ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਦਾ ਵਿਸ਼ਾ ਬਹੁਤ ਹੀ ਖਾਸ ਹੈ, ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ ਤੇ ਨਿਆਜ਼ਾਂ ਦਿੰਦੇ ਆ। ਆਪਾਂ ਅੱਜ ਇਸ ਵੀਡੀਓ ਰਾਹੀਂ ਦੱਸਾਂਗੇ ਜੀ। ਸੋ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ, ਜੇਕਰ ਖਾਸ ਕਰਕੇ ਬੁੱਧਵਾਰ ਜਾਂ ਵੀਰਵਾਰ ਦੇ ਦਿਨ ਇਹ ਸੁਪਨਾ ਆਉਂਦਾ ਹੈ ਜਾਂ ਅੱਗੇ ਪਿੱਛੇ ਵੀ ਆਉਂਦਾ ਹੈ, ਤੇ ਆਪਾਂ ਅੱਜ ਇਹਦਾ ਕਾਰਨ ਦੱਸਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਜ਼ਰੂਰ ਕਰਨਾ ਜੀ। ਕੁਝ ਕਮੈਂਟਾਂ ਵੀ ਇੱਥੇ ਦੱਸਾਂਗੇ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ। ਸੋ ਇੱਥੇ ਹੁਣ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹ ਲਿਖਦੇ ਆ ਕਿ ਦੀਦੀ ਜੀ, ਮੇਰੀ ਲਾਈਫ ਦੇ ਵਿੱਚ ਬਹੁਤ ਪਰੇਸ਼ਾਨੀਆਂ ਨੇ ਤੇ ਮੇਰੇ ਆਪਣੇ ਸਾਰੇ ਸਾਥ ਛੱਡ ਗਏ। ਸੋ ਦੇਖੋ, ਇਹ ਬਹੁਤ ਹੀ ਜੇਕਰ ਸੋਚਿਆ ਜਾਵੇ ਤਾਂ ਨਾਰਮਲ ਗੱਲਾਂ ਆ। ਜਦੋਂ ਅਸੀਂ ਖਾਸ ਕਰਕੇ ਸੇਵਾ ਕਰਨੀ ਸ਼ੁਰੂ ਕਰਦੇ ਹਾਂ, ਗੁਰੂ ਦੇ ਲੜ ਲੱਗਦੇ ਹਾਂ ਤੇ ਉਹ ਸੱਚਾਈ ਨੂੰ ਅਪਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਉਦੋਂ ਬਹੁਤ ਹੀ ਜ਼ਿੰਦਗੀ ਵਿੱਚ ਔਕੜਾਂ ਆਉਂਦੀਆਂ ਆ। ਸੋ ਇਹਨਾਂ ਔਕੜਾਂ ਨੂੰ ਦੇਖ ਕੇ ਘਬਰਾਉਣਾ ਨਹੀਂ। ਜੋ ਰਿਸ਼ਤੇ ਅੱਜ ਸਾਥ ਛੱਡ ਗਏ ਨੇ, ਇਹ ਰਿਸ਼ਤੇ ਕਿਸੇ ਟਾਈਮ ਤੇ ਕਦਮਾਂ ਵਿੱਚ ਹੁੰਦੇ ਨੇ, ਜੇਕਰ ਅਸੀਂ ਆਪਣੇ ਮੁਰਸ਼ਿਦ ਤੇ ਭਰੋਸਾ, ਯਕੀਨ ਰੱਖ ਲਈਏ। ਸੋ ਜੇਕਰ ਉਹਨਾਂ ਦਾ ਬਣਨਾ ਹੈ ਤਾਂ ਫਿਰ ਚੱਜ ਨਾਲ ਬਣੋ, ਇਹ ਰਿਸ਼ਤਿਆਂ ਦੀ ਪਰਵਾਹ ਨਾ ਕਰੋ, ਕਿਉਂਕਿ ਰਿਸ਼ਤੇ ਬਹੁਤ ਮਿਲ ਜਾਣਗੇ ਦੁਨੀਆ ਤੇ, ਪਰ ਮਾਲਕ ਕਦੇ ਨਹੀਂ ਮਿਲਦਾ ਜੇਕਰ ਇੱਕ ਵਾਰੀ ਖੋਹ ਲਈਏ। ਸੋ ਜੇਕਰ ਮਾਲਕ ਨੂੰ ਪਾਉਣਾ ਹੈ ਤਾਂ ਫਿਰ ਰਿਸ਼ਤਿਆਂ ਦੀ ਪਰਵਾਹ ਕਰਨੀ ਛੱਡਣੀ ਪਵੇਗੀ, ਤਾਂਹੀਓ ਅਸੀਂ ਉਸ ਮੰਜ਼ਿਲ ਤੱਕ ਪਹੁੰਚ ਸਕਦੇ ਹਾਂ। ਬਾਕੀ ਹਮੇਸ਼ਾ ਖੁਸ਼ ਰਹੋ ਤੇ ਪਰੇਸ਼ਾਨੀ ਨੂੰ ਦੇਖ ਕੇ ਘਬਰਾਓ ਨਾ, ਸੇਵਾ ਸਗੋਂ ਤੇ ਵੱਧ ਚੜ੍ਹ ਕੇ ਕਰਨੀ ਸ਼ੁਰੂ ਕਰ ਦਿਓ। ਜਦੋਂ ਪਰੇਸ਼ਾਨੀ ਦੀ ਇੱਕ ਬੰਦਾ ਹੁੰਦਾ ਨਾ ਕਿ ਗੁੱਸੇ ਦੇ ਵਿੱਚ ਆ ਕੇ ਬਹੁਤ ਕੁਝ ਬੋਲ ਜਾਂਦਾ ਆ, ਕ੍ਰੋਧ ਆਉਂਦਾ ਆ, ਬਹੁਤ ਹੱਦ ਪਾਰ ਕਰਨ ਦੀ ਕੋਸ਼ਿਸ਼ ਕਰਦਾ ਆ। ਇਸੇ ਤਰ੍ਹਾਂ ਨਾਲ ਉਹ ਗੁੱਸਾ ਪੈਦਾ ਕਰੋ, ਇਹ ਗੁੱਸਾ ਨਹੀਂ ਪੈਦਾ ਕਰਨਾ ਜਿਹਦੇ ਨਾਲ ਨੁਕਸਾਨ ਹੋਵੇ, ਬਲਕਿ ਉਹ ਕ੍ਰੋਧ ਨੂੰ ਅੰਦਰ ਲੈ ਕੇ ਆਉਣਾ ਆ ਕਿ ਅਸੀਂ ਹੁਣ ਕੁਝ ਬਣ ਕੇ ਦਿਖਾਉਣਾ ਆ। ਜਦੋਂ ਸਾਡੇ ਮਨ ਵਿੱਚ ਗੁੱਸਾ ਉੱਠਦਾ ਹੈ ਕਿ ਰਿਸ਼ਤੇ ਸਾਥ ਛੱਡ ਗਏ, ਸਾਰੇ ਹੀ ਸਾਥ ਛੱਡ ਗਏ, ਪਰ ਮੈਂ ਕਿਤੇ ਵੀ ਗਲਤ ਨਹੀਂ ਆ, ਤੇ ਸੇਵਾ ਇੰਨੀ ਕੁ ਕਰਨੀ ਸ਼ੁਰੂ ਕਰ ਦਿਓ, ਜੀ ਜਾਨ ਲਗਾ ਦਿਓ, ਤਾਂ ਫਿਰ ਦੇਖੋਗੇ ਕਿ ਉਹ ਮਾਲਕ ਕਿਵੇਂ ਕਦਰ ਪਵਾਉਂਦਾ ਹੈ, ਕਿਵੇਂ ਰਿਸ਼ਤੇ ਬਣਾਉਂਦਾ ਹੈ। ਸੋ ਸਾਡੇ ਰਿਸ਼ਤੇ ਟੁੱਟੇ ਨੇ, ਸਾਡੇ ਆਪਣੇ ਵੀ ਟੁੱਟੇ। ਸੋ ਅਸੀਂ ਜੇਕਰ ਪਰਵਾਹ ਨਹੀਂ ਕੀਤੀ ਤੇ ਅੱਜ ਮਾਲਕ ਨੇ ਦੇਖੋ ਜੋ ਜ਼ਿੰਦਗੀ ਵਿੱਚ ਸੋਚਿਆ ਨਹੀਂ ਸੀ ਉਹ ਅਸੀਂ ਕਰ ਰਹੇ ਹਾਂ। ਕਿਉਂ? ਕਿਉਂਕਿ ਮਾਲਕ ਦੀ ਕਿਰਪਾ ਹੋ ਗਈ ਤੇ ਅੱਜ ਅਸੀਂ ਇਹ ਚੈਨਲ ਤੇ ਵੀਡੀਓ ਪਾਉਂਦੇ ਹਾਂ। ਕਦੇ ਨਹੀਂ ਸੋਚਿਆ ਸੀ ਜ਼ਿੰਦਗੀ ਵਿੱਚ ਕਿ ਅਸੀਂ ਇਹ ਗਿਆਨ ਦੀਆਂ ਗੱਲਾਂ ਸਾਂਝੀਆਂ ਕਰਾਂਗੇ ਤੇ ਤੁਸੀਂ ਸੁਣੋਗੇ।
ਸੋ ਜ਼ਿੰਦਗੀ ਵਿੱਚ ਮੁਸ਼ਕਲ ਹਰ ਇੱਕ ਇਨਸਾਨ ਦੇ ਆਉਂਦੀ ਹੈ। ਜਿਹੜੇ ਰਿਸ਼ਤੇ ਕਦੇ ਟੁੱਟਣ ਵਾਲੇ ਨਹੀਂ ਹੁੰਦੇ, ਉਹ ਵੀ ਰਿਸ਼ਤੇ ਟੁੱਟ ਜਾਂਦੇ ਆ, ਕਿਉਂਕਿ ਉਹ ਮਾਲਕ ਹੀ ਪਰਖਦਾ ਹੈ, ਉਹੀ ਦੇਖਦਾ ਹੈ ਕਿ ਇਹ ਕਿੰਨਾ ਕੁ ਮੇਰੀ ਸੇਵਾ ਵਿੱਚ ਪੂਰਾ ਹੈ, ਖਰਾ ਉਤਰਦਾ ਹੈ। ਉਹ ਮਾਲਕ ਪ੍ਰੀਖਿਆ ਲੈਂਦਾ ਹੈ, ਉਹ ਪ੍ਰੀਖਿਆ ਦੇ ਵਿੱਚ ਪਾਸ ਹੋਣਾ ਹੈ, ਨਾ ਹੀ ਕਿ ਫੇਲ ਹੋਣਾ ਹੈ। ਇੱਕ ਵਾਰ ਪਾਸ ਹੋ ਜਾਓਗੇ ਤਾਂ ਦੁਨੀਆ 'ਤੇ ਨਾਮ ਹੋ ਜਾਂਦਾ ਹੈ, ਇਹ ਰਿਸ਼ਤੇ ਆਪਣੇ ਆਪ ਆ ਜਾਂਦੇ ਆ। ਸਗੋਂ ਤੇ ਉਸ ਸਮੇਂ ਸ਼ੁਕਰੀਆ ਅਦਾ ਇਹਨਾਂ ਰਿਸ਼ਤਿਆਂ ਦਾ ਕਰਨਾ ਹੈ ਕਿ ਜੇਕਰ ਇਹ ਸਾਥ ਨਾ ਛੱਡਦੇ ਤਾਂ ਅੱਜ ਅਸੀਂ ਇਸ ਮੁਕਾਮ 'ਤੇ ਨਹੀਂ ਹੋਣਾ ਸੀ। ਉਹਨਾਂ ਰਿਸ਼ਤਿਆਂ ਨੂੰ ਮਾੜਾ ਨਹੀਂ ਕਹਿਣਾ ਹੈ, ਕਿਉਂਕਿ ਉਹ ਮਾਲਕ ਦੀਆਂ ਹੀ ਖੇਡਾਂ ਹੁੰਦੀਆਂ ਆ। ਉਹਨਾਂ ਦਾ ਸਗੋਂ ਧੰਨਵਾਦ ਕਰਨਾ ਹੈ, ਸ਼ੁਕਰਗੁਜ਼ਾਰ ਕਰਨਾ ਹੈ ਕਿ ਅੱਜ ਜੇਕਰ ਮੈਂ ਇਸ ਮੁਕਾਮ ਤੱਕ ਹਾਂ, ਇਹ ਮੈਂ ਆਪਣੇ ਰਿਸ਼ਤੇਦਾਰਾਂ ਦੀ ਵਜ੍ਹਾ ਨਾਲ ਹੀ ਹਾਂ। ਜੇਕਰ ਉਹ ਮੈਨੂੰ ਨਾ ਛੱਡਦੇ ਮੁਸ਼ਕਲ ਸਮੇਂ ਤਾਂ ਮੈਨੂੰ ਮੇਰਾ ਪਰਮਾਤਮਾ ਨਹੀਂ ਮਿਲਣਾ ਸੀ। ਸੋ ਸਗੋਂ ਤੇ ਸ਼ੁਕਰੀਆ ਅਦਾ ਕਰੋ, ਧੰਨਵਾਦ ਉਹਨਾਂ ਦਾ ਕਰੋ। ਸੋ ਮਾੜਾ ਕਿਸੇ ਨੂੰ ਨਹੀਂ ਕਹਿਣਾ ਜੀ। ਸੋ ਇੱਥੇ ਇੱਕ ਹੋਰ ਕਮੈਂਟ ਆਏ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਜਦੋਂ ਪਾਠ ਕਰਦੇ ਆ ਤਾਂ ਨੀਂਦ ਬਹੁਤ ਆਉਂਦੀ ਆ। ਸੋ ਦੇਖੋ, ਸ਼ੁਰੂਆਤ ਵਿੱਚ ਇਹ ਸਭ ਕੁਝ ਹਰ ਇੱਕ ਦੇ ਨਾਲ ਹੁੰਦਾ ਹੈ। ਗੱਲ ਤਾਂ ਤਾਂ ਬਣਨੀ ਹੈ ਜੇਕਰ ਅਸੀਂ ਨੀਂਦ ਨੂੰ ਹਰਾਈਏ। ਸੋ ਹਿੰਮਤ ਕਰਕੇ ਆਪਣਾ ਕਰਮ ਕਰਦੇ ਜਾਈਏ। ਜਿਸ ਦਿਨ ਤੋਂ ਤੁਸੀਂ ਕਰਮ ਕਰਨ ਦੀ ਠਾਣ ਲਓਗੇ ਤਾਂ ਤੁਸੀਂ ਉਸ ਮੁਕਾਮ ਤੱਕ ਪਹੁੰਚੋਗੇ, ਤਾਂ ਫਿਰ ਤੁਹਾਨੂੰ ਇਹ ਜੋ ਪਰੇਸ਼ਾਨੀਆਂ ਜ਼ਿੰਦਗੀ ਵਿੱਚ ਆ ਰਹੀਆਂ, ਆਪਣੇ ਆਪ ਸਾਥ ਛੱਡ ਦੇਣਗੀਆਂ। ਹਰ ਰੋਜ਼ ਕਰਮ ਕਰਨਾ ਸ਼ੁਰੂ ਕਰੋ, ਹਰ ਰੋਜ਼ ਕਰਮ ਕਰੋਗੇ ਤਾਂ ਜ਼ਿੰਦਗੀ ਫਿਰ ਬਦਲਦੀ ਹੈ। ਸੋ ਜਦੋਂ ਅਸੀਂ ਕੁਝ ਗੱਲਾਂ ਨੂੰ ਜ਼ਿੰਦਗੀ ਵਿੱਚ ਲਾਗੂ ਕਰ ਲੈਂਦੇ, ਪੱਕੀਆਂ ਅਪਣਾ ਲੈਂਦੇ ਹਾਂ, ਤਾਂ ਫਿਰ ਮਾਲਕ ਦੀ ਕਿਰਪਾ ਹੁੰਦੀ ਹੈ, ਕਿਉਂਕਿ ਉਹ ਮਾਲਕ ਵੀ ਦੇਖਦਾ ਹੈ ਕਿ ਮੇਰੇ ਲਈ ਇਹ ਇਨਸਾਨ ਕੀ ਕੀ ਕਰ ਸਕਦਾ ਹੈ। ਸੋ ਸੇਵਾ ਕਰਦੇ ਜਾਓ, ਕਰਮ ਕਰਦੇ ਜਾਓ, ਸੇਵਾ ਹੀ ਜ਼ਿੰਦਗੀ ਸਵਾਰ ਸਕਦੀ ਆ ਇਨਸਾਨ ਦੀ। ਬਿਨਾਂ ਸੇਵਾ ਦੇ ਕੁਝ ਨਹੀਂ ਮਿਲਦਾ, ਕਿਉਂਕਿ ਨਾਮ ਦੀ ਕਮਾਈ ਪੱਲੇ ਹੋਵੇਗੀ ਤਾਂਹੀਓ ਅਸੀਂ ਇਹ ਦੁਨਿਆਵੀ ਕਮਾਈਆਂ ਬਰਕਤਾਂ ਨੂੰ ਦੇਖ ਪਾਵਾਂਗੇ। ਸੋ ਹਮੇਸ਼ਾ ਹੀ ਇਨਸਾਨ ਨੂੰ ਨਾਮ ਦੀ ਕਮਾਈ ਕਰਨੀ ਚਾਹੀਦੀ ਆ। ਆਪਣੇ ਅਕਾਊਂਟ ਦੇ ਵਿੱਚ ਸੇਵਾ ਜੋੜੋ, ਆਪਣੇ ਲਈ ਸਮਾਂ ਕੱਢੋ। ਜਿੰਨਾ ਤੁਸੀਂ ਆਪਣੇ ਲਈ ਸਮਾਂ ਕੱਢੋਗੇ, ਉਨਾ ਹੀ ਤੁਸੀਂ ਇਹ ਜ਼ਿੰਦਗੀ ਨੂੰ ਵਧੀਆ ਢੰਗ ਨਾਲ ਜੀ ਪਾਓਗੇ, ਕਿਉਂਕਿ ਇੱਥੇ ਅਸੀਂ ਬਹੁਤ ਟੁੱਟ ਟੁੱਟ ਮਰਦੇ ਹਾਂ, ਕੰਮ ਕਾਰ ਕਰਦੇ ਹਾਂ, ਪਰ ਨਹੀਂ, ਇਹ ਕੰਮ ਕੀਤਿਆਂ ਸਾਡੇ ਕੰਮ ਉਦੋਂ ਤੱਕ ਨਹੀਂ ਆ ਸਕਦੇ ਜਿੰਨਾ ਚਿਰ ਅਸੀਂ ਨਾਮ ਦੀ ਕਮਾਈ ਨਹੀਂ ਕਰਦੇ। ਸੋ ਨਾਮ ਦੀ ਕਮਾਈ ਸਾਡਾ ਇੱਥੇ ਵੀ ਸਾਥ ਦੇਵੇਗੀ ਤਾਂ ਉਸ ਦਰਗਾਹ ਵਿੱਚ ਵੀ ਸਾਥ ਦੇਵੇਗੀ। ਸੋ ਜਿਸ ਜਗ੍ਹਾ 'ਤੇ, ਜਿਸ ਅਸਲੀ ਘਰ ਵਿੱਚ ਅਸੀਂ ਜਾਣਾ ਹੈ, ਜਿੱਥੋਂ ਆਏ ਹਾਂ, ਅਸਲ ਘਰ ਹੈ ਸਾਡਾ, ਉੱਥੇ ਸਿਰਫ ਇੱਕ ਨਾਮ ਦੀ ਕਮਾਈ ਨੇ ਹੀ ਗਵਾਹੀ ਭਰਨੀ ਆ, ਨਾਮ ਦੀ ਕਮਾਈ ਹੀ ਬੋਲੇਗੀ, ਹੋਰ ਬਾਕੀ ਸਭ ਕੁਛ ਇੱਥੇ ਹੀ ਰਹਿ ਜਾਣਾ। ਇਸ ਕਰਕੇ ਗੁਰੂ ਬਣਾਓ, ਗੁਰੂ ਬਣਾਉਂਗੇ ਤਾਂ ਨਾਮ ਸ਼ਬਦ ਮਿਲੇਗਾ, ਨਾਮ ਸ਼ਬਦ ਸਿਮਰੋਗੇ ਤਾਂ ਫਿਰ ਚੁਰਾਸੀ ਦੇ ਗੇੜ ਵਿੱਚੋਂ ਨਿਕਲ ਜਾਓਗੇ ਜੀ। ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਜਿਨ੍ਹਾਂ ਨੂੰ ਸੁਪਨੇ ਦੇ ਵਿੱਚ ਨਜ਼ਰ ਆਉਂਦਾ ਹੈ, ਨਿਆਜ ਨਜ਼ਰ ਆਉਂਦੀ ਹੈ। ਸੋ ਨਿਆਜ ਵੀ ਇਸ ਤਰ੍ਹਾਂ ਦੀ, ਕਿਉਂਕਿ ਇੱਥੇ ਇੱਕ ਕਮੈਂਟ ਹੈ, ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਸੁਪਨੇ ਦੇ ਵਿੱਚ ਨਿਆਜ ਨਜ਼ਰ ਆਈ ਤੇ ਉੱਪਰ ਸ਼ੱਕਰ ਤੇ ਰੋਟੀਆਂ, ਇਹਦਾ ਕੀ ਕਾਰਨ ਹੈ? ਦੇਖੋ ਜੀ, ਪਹਿਲੀ ਤਾਂ ਗੱਲ ਇਹੀ ਹੈ ਕਿ ਲੱਖ ਦਾਤਾ ਪੀਰ ਜੀ ਨੂੰ ਗੁੜ ਵਾਲੀ ਨਿਆਜ ਬਹੁਤ ਪਸੰਦ ਹੈ। ਸੋ ਜੇਕਰ ਲੱਖ ਦਾਤਾ ਪੀਰ ਦੀ ਸੇਵਾ ਕਰਦੇ ਹੋ ਜਾਂ ਪੰਜਾਂ ਪੀਰਾਂ ਦੀ ਸੇਵਾ ਕਰਦੇ ਹੋ, ਜੇਕਰ ਗੁੜ ਵਾਲੀ ਨਿਆਜ ਬਣਾਓ ਤਾਂ ਬਹੁਤ ਹੀ ਵਧੀਆ ਗੱਲ ਹੈ, ਕਿਉਂਕਿ ਮਾਲਕ ਜਿਨ੍ਹਾਂ ਨੂੰ ਆਪ ਇਸ਼ਾਰੇ ਦਿੰਦਾ ਹੈ, ਉਹਨੂੰ ਫਿਰ ਕਿਸੇ ਤੋਂ ਪੁੱਛਣ ਦੀ ਜ਼ਰੂਰਤ ਨਹੀਂ ਪੈਂਦੀ। ਸੋ ਮਾਲਕ ਨੇ ਤੁਹਾਨੂੰ ਇਸ਼ਾਰਾ ਦਿੱਤਾ ਹੈ ਕਿ ਸਾਨੂੰ ਇਸ ਚੀਜ਼ ਦਾ ਭੋਗ ਲਗਾਇਆ ਜਾਵੇ, ਤਾਂ ਤੁਸੀਂ ਆਪਣੇ ਆਪ ਨੂੰ ਕਰਮਾਂ ਵਾਲੇ ਸਮਝੋ ਸਗੋਂ ਤੇ ਆਪਣਾ ਵਿਸ਼ਵਾਸ ਹੋਰ ਵੀ ਪੱਕਾ ਕਰੋ ਕਿ ਸਾਡਾ ਮੁਰਸ਼ਿਦ ਆਪ ਸਾਨੂੰ ਸਿੱਧੇ ਇਸ਼ਾਰੇ ਦੇ ਰਿਹਾ ਆ। ਸੋ ਬਾਕੀ ਰਹੀ ਗੱਲ ਇੱਥੇ ਕਿ ਰੋਟੀਆਂ ਨਜ਼ਰ ਆਈਆਂ ਤੇ ਜੋ ਸ਼ੱਕਰ ਹੈ ਉਹਦੀ ਚੂਰੀ ਬਣਦੀ ਹੈ। ਸੋ ਰੋਟੀਆਂ 'ਤੇ ਜਦੋਂ ਅਸੀਂ ਸ਼ੱਕਰ ਪਾਉਂਦੇ ਹਾਂ, ਦੇਸੀ ਘਿਓ ਪਾਉਂਦੇ ਹਾਂ, ਤਾਂ ਚੂਰੀ ਤਿਆਰ ਹੁੰਦੀ ਹੈ। ਉਸ ਚੂਰੀ ਦਾ ਲੱਖ ਦਾਤਾ ਪੀਰ ਨੂੰ ਜਾਂ ਪੰਜਾਂ ਪੀਰਾਂ ਨੂੰ ਜੇਕਰ ਅਸੀਂ ਭੋਗ ਲਗਾਈਏ, ਸੋ ਨਿਆਜ ਦੇ ਨਾਲ ਨਾਲ ਚੂਰੀ ਜ਼ਰੂਰ ਬਣਾਇਆ ਕਰੋ ਥੋੜ੍ਹੀ ਜਿਹੀ, ਚਾਹੇ ਪੰਜ ਰੋਟੀਆਂ ਛੋਟੇ ਛੋਟੀਆਂ ਹੀ ਲਾਓ, ਲਾ ਕੇ ਤੁਸੀਂ ਨਿਆਜ ਬਣਾਓ ਅਤੇ ਨਾਲ ਚੂਰੀ ਤਿਆਰ ਕਰੋ, ਤਾਂ ਫਿਰ ਪੀਰ ਨੂੰ ਭੋਗ ਲਗਾਓ ਤਾਂ ਪੀਰਾਂ ਦੀ ਬਹੁਤ ਕਿਰਪਾ ਹੁੰਦੀ ਹੈ। ਪੀਰ ਬਹੁਤ ਜਲਦ ਖੁਸ਼ ਹੋ ਜਾਂਦੇ ਆ, ਗੁੜ ਵਾਲੀ ਨਿਆਜ ਹੋਵੇ ਅਤੇ ਸ਼ੱਕਰ ਵਾਲੀ ਚੂਰੀ ਹੋਵੇ। ਸੋ ਮਾਲਕ ਦੀ ਕਿਰਪਾ ਚਾਹੀਦੀ ਹੈ। ਜਦ ਮਾਲਕ ਤੁਹਾਨੂੰ ਆਪ ਇਸ਼ਾਰਾ ਦਿੰਦਾ ਹੈ ਤੇ ਉਸ ਰਸਤੇ 'ਤੇ ਫਿਰ ਤੁਰਨਾ ਚਾਹੀਦਾ, ਸੋਚ ਵਿਚਾਰ ਨਹੀਂ ਕਰਨੀ ਚਾਹੀਦੀ ਜੀ। ਸੋ ਜਿਨ੍ਹਾਂ ਨੂੰ ਪੀਰ ਫਕੀਰ ਆਪ ਇਸ਼ਾਰੇ ਸੰਕੇਤ ਦੇਣੇ ਸ਼ੁਰੂ ਕਰਦੇ ਆ, ਸੋ ਉਹਨਾਂ ਦਾ ਤਾਂ ਵਿਸ਼ਵਾਸ ਔਰ ਵੀ ਜ਼ਿਆਦਾ ਮਜ਼ਬੂਤ ਹੋਣਾ ਚਾਹੀਦਾ ਹੈ। ਸੋ ਜੇਕਰ ਪਰੇਸ਼ਾਨੀ ਵੀ ਆਉਂਦੀ ਹੈ ਤੇ ਡਰਨਾ ਨਹੀਂ ਹੈ, ਸਗੋਂ ਇਹਨਾਂ ਗੱਲਾਂ ਨੂੰ ਯਾਦ ਕਰਨਾ ਉਸ ਸਮੇਂ ਕਿ ਮਾਲਕ ਸਾਡਾ ਇੰਨਾ ਸਾਨੂੰ ਪਿਆਰ ਕਰਦਾ ਹੈ, ਸੋ ਆਪਣੇ ਆਪ ਸਾਨੂੰ ਇਸ਼ਾਰਾ ਦੇ ਦਿੰਦਾ ਹੈ, ਆਪਣੇ ਆਪ ਗੱਲ ਦੱਸ ਜਾਂਦਾ ਹੈ। ਸੋ ਬਾਕੀ ਜਦੋਂ ਵੀ ਪਰੇਸ਼ਾਨੀ ਹੁੰਦੀ ਹੈ ਤਾਂ ਕਿਸੇ ਤੋਂ ਪੁੱਛਣ ਦੀ ਸਿਵਾਏ ਜੇਕਰ ਤੁਸੀਂ ਆਪਣੇ ਮਨ ਨੂੰ ਸ਼ਾਂਤ ਕਰਕੇ ਬੈਠੋਗੇ, ਆਪਣੇ ਆਪ ਨਾਲ ਗੱਲਬਾਤ ਕਰੋਗੇ, ਤੇ ਆਪਣੇ ਆਪ 'ਚੋਂ ਹੀ ਤੁਹਾਨੂੰ ਸਵਾਲਾਂ ਦੇ ਜਵਾਬ ਮਿਲ ਜਾਣਗੇ, ਕਿਉਂਕਿ ਅੰਦਰ ਪਰਮਾਤਮਾ ਬੈਠਾ। ਜਦੋਂ ਅਸੀਂ ਆਪਣੇ ਆਪ ਨਾਲ ਬਹਿਸ ਬਸਾਈ ਕਰਦੇ ਹਾਂ, ਕੋਈ ਪਰੇਸ਼ਾਨੀ ਹੈ ਤਾਂ ਉਹਦਾ ਹੱਲ ਵੀ ਮਿਲ ਜਾਂਦਾ, ਜੇਕਰ ਮਨ ਨੂੰ ਸ਼ਾਂਤ ਕਰਕੇ ਉਹਨਾਂ ਗੱਲਾਂ ਨੂੰ ਯਾਦ ਕੀਤਾ ਜਾਵੇ ਜਾਂ ਫਿਰ ਮੁਸ਼ਕਲ ਸਮੇਂ ਉਹ ਚੰਗੇ ਪਲਾਂ ਨੂੰ ਯਾਦ ਕੀਤਾ ਜਾਵੇ, ਤਾਂ ਕੋਈ ਨਾ ਕੋਈ ਪਰੇਸ਼ਾਨੀ ਦਾ ਹੱਲ ਜ਼ਰੂਰ ਲੱਭਦਾ ਹੈ।